ਸਤਿ ਸ਼੍ਰੀ ਅਕਾਲ ਦੋਸਤੋ, welcome to Sanjha Punjab. Gal Kitteyan Door Jandi Hai, ਇਹ ਗੱਲ ਕਿਸੇ ਨੂੰ ਦੱਸੀ ਨਾ। ਅੱਜ ਅਸੀਂ ਤੁਹਾਡੇ ਨਾਲ ਬਹੁਤ ਇੰਪੋਰਟੈਂਟ ਗੱਲ, ਜਿਹੜੀ ਕਿ ਨਿਊਯਾਰਕ ਦੀ DMV, Department of Motor Vehicle ਦੇ ਵਿੱਚ ਜਿਹੜੀ ਅਸੀਂ ਕਾਰ ਚਲਾਉਂਦੇ ਆ, ਡਰਾਈਵਿੰਗ ਦੇ ਵਿੱਚ ਕਾਨੂੰਨਾਂ ਦੇ ਵਿੱਚ ਬਹੁਤ ਹੀ ਵੱਡੀਆਂ ਤਬਦੀਲੀਆਂ ਆਈਆਂ ਹਨ। ਇੱਥੇ ਹੁਣ ਸਾਨੂੰ ਗੱਡੀ ਚਲਾਉਣ ਵੇਲਿਆਂ ਬਹੁਤ ਹੀ ਧਿਆਨ ਰੱਖਣਾ ਪੈਣਾ ਹੈ। ਸੈੱਲ ਫੋਨ ਦੇ ਉੱਤੇ ਬੜੀਆਂ ਸਟ੍ਰਿਕਟ, ਤੁਸੀਂ ਸਟਾਪ ਸਾਈਨ ਦੇ ਉੱਤੇ ਰੈੱਡ ਲਾਈਟ ਤੇ ਖਲੋ ਕੇ ਵੀ ਆਪਣਾ ਫੋਨ ਟੱਚ ਨਹੀਂ ਕਰ ਸਕਦੇ। ਜੇ ਤੁਸੀਂ ਸਕੂਲ ਬੱਸ ਨੂੰ ਕ੍ਰਾਸ ਕਰ ਰਹੇ ਆ, ਉਸ ਦੇ ਵੀ ਡਰੰਕ ਡਰਾਈਵਿੰਗ ਦੇ ਲਈ ਬਹੁਤ ਸਟ੍ਰਿਕਟ ਹੋਏ ਹਨ। ਪਿਛਲੇ ਕੁਝ ਸਮੇਂ ਤੋਂ ਆਪਾਂ ਦੇਖ ਰਹੇ ਸੀ ਕਿ ਹਾਈ ਸਪੀਡ ਗੱਡੀਆਂ ਦੇ ਨਾਲ ਆਪਣੇ ਨੌਜਵਾਨ ਬੱਚੇ ਬੜੀਆਂ ਤੇਜ਼ ਗੱਡੀਆਂ ਚਲਾਉਂਦੇ ਸੀ, ਉਹਨਾਂ ਦੇ ਨਾਲ ਬੜੇ ਐਕਸੀਡੈਂਟ ਹੋਏ ਅਤੇ ਕਈ ਜਾਨਾਂ ਵੀ ਚਲੇ ਗਈਆਂ। ਉਸ ਤੋਂ ਬਾਅਦ ਟਰੱਕਿੰਗ ਦੇ ਵਿੱਚ ਆਪਾਂ ਦੇਖਿਆ ਹੈ ਕਿ ਲਾਪਰਵਾਹੀ ਦੇ ਨਾਲ ਕਿੰਨੇ ਲੋਕਾਂ ਦੀ ਮੌਤ ਹੋਈ। ਹੁਣ ਹਰ ਸਟੇਟ ਜਿਹੜੀ ਹੈ ਬੜੀ ਸਖਤੀ ਦੇ ਨਾਲ ਆਪਣੇ ਕਾਨੂੰਨਾਂ ਵਿੱਚ ਤਬਦੀਲੀਆਂ ਲਿਆ ਰਹੀ ਹੈ। ਹੁਣ ਨਿਊਯਾਰਕ ਦੇ ਵਿੱਚ ਫਰਵਰੀ 16 ਤੋਂ ਇਹਨਾਂ ਨੇ ਜਿਹੜਾ ਮੇਜਰ ਓਵਰਹਾਲ, ਜਿਹੜਾ ਕਿ ਇਸ ਦਾ ਜਿਹੜਾ ਪੁਆਇੰਟ ਸਿਸਟਮ ਹੈ, ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਇਹਨਾਂ ਨੇ ਸਖਤੀ ਕੀਤੀ ਹੈ। 10 ਪੁਆਇੰਟ ਤੇ ਸਸਪੈਂਸ਼ਨ ਹੋ ਜਾਏਗਾ ਜਿਹੜਾ ਲਾਇਸੈਂਸ ਹੈ, 18 ਮੰਥ ਦਾ ਜਿਹੜਾ higher points value higher point ਪਰ ਹੋ ਜਾਏਗਾ। ਇਹਨਾਂ ਦਾ ਆਫੈਂਸ ਲਾਈਕ ਜਿੱਦਾਂ ਜਿਹੜੀਆਂ ਸਭ ਤੋਂ ਜ਼ਿਆਦਾ ਇਹਨਾਂ ਨੇ ਤਬਦੀਲੀਆਂ ਜਿਹੜੀਆਂ ਇਹਨਾਂ ਲਿਆਂਦੀਆਂ ਹਨ, ਜਿਨ੍ਹਾਂ ਦੇ ਵਿੱਚ ਕਹਿੰਦੇ ਹਨ ਕਿ ਬਹੁਤ ਛੇਤੀ ਲਾਇਸੈਂਸ ਜਿਹੜੇ ਸਸਪੈਂਡ ਕਰਨਗੇ। ਰੈਕਲੈਸ ਡਰਾਈਵਿੰਗ, ਇਹ ਆਮ ਹੈ ਗੱਲ ਕਿ ਜਦੋਂ ਅਸੀਂ ਲਾਈਨ ਚੇਂਜ ਕਰਦੇ ਹਾਂ, ਆਲੇ ਦੁਆਲੇ ਦੇਖਦੇ ਨਹੀਂ, ਜੇ ਤੁਹਾਡੇ ਪਿੱਛੇ ਕੋਈ ਪੁਲਿਸ ਵਾਲਾ ਆ ਰਿਹਾ ਹੈ ਜਾਂ ਲਾਗੇ ਖੜਾ ਹੈ, ਜੇ ਤੁਹਾਨੂੰ ਉਹਨਾਂ ਦੇਖਿਆ ਕਿ ਤੁਹਾਡੀ ਗੱਡੀ ਲਾਈਨ 'ਚ ਨਹੀਂ ਚੱਲ ਰਹੀ, ਇੱਧਰ ਉੱਧਰ ਡੋਲ ਰਹੀ ਹੈ, ਇੱਕਦਮ ਤੁਸੀਂ ਐਗਜ਼ਿਟ ਲੈ ਲਿਆ ਹੈ, ਕੋਈ ਸਿਗਨਲ ਨਹੀਂ ਦਿੱਤਾ, ਇੱਦਾਂ ਦੀਆਂ ਗੱਲਾਂ ਜਿਹੜੀਆਂ ਰੈਕਲੈਸ ਡਰਾਈਵਿੰਗ ਵਿੱਚ ਆਉਂਦੀਆਂ ਹਨ। ਦੂਸਰਾ, ਇਹਨਾਂ ਨੇ ਸੈੱਲ ਫੋਨ ਨੂੰ ਵੀ ਬਹੁਤ ਸਖਤੀ ਦੇ ਨਾਲ ਲਿਆ ਹੈ ਕਿ ਸੈੱਲ ਫੋਨ ਜਿਹੜਾ ਹੈ ਕਿ ਉਹ ਬਿਲਕੁਲ ਤੁਸੀਂ ਨਹੀਂ ਫੋਨ ਕਰ ਸਕਦੇ ਜਦੋਂ ਤੁਸੀਂ ਗੱਡੀ ਚਲਾਉਂਦੇ ਹੋ। ਕੋਈ ਸਕੂਲ ਬੱਸ ਜਾ ਰਹੀ ਹੈ, ਉਸਨੇ ਬਲਿੰਕਿੰਗ ਲਾਈਟ ਦਿੱਤੀਆਂ ਹਨ, ਐਮਰਜੈਂਸੀ ਲਾਈਟ ਦਿੱਤੀਆਂ ਹਨ, ਸਟਾਪ ਸਾਈਨ ਉਹਨਾਂ ਦੇ ਦਿਸ ਰਹੇ ਹਨ ਦੋਨੇ ਸਾਈਡ ਦੇ ਉੱਤੇ, ਆਪਾਂ ਗੱਡੀ ਕ੍ਰਾਸ ਕਰ ਦਿੰਦੇ ਹਾਂ, ਗੱਡੀ ਨਹੀਂ ਰੋਕਦੇ, ਉਸ ਦੇ ਵੀ ਬਹੁਤ ਜ਼ਿਆਦਾ ਪੁਆਇੰਟ ਹੋਣਗੇ। ਤੇ ਖਾਸ ਕਰਕੇ DWI, ਜਿਹੜੀ ਕਿ ਅਲਕੋਹਲ ਕਨਵਿਕਸ਼ਨ ਹੈ, ਉਸ ਦੇ ਵਿੱਚ ਇਹਨਾਂ ਨੇ 9 11 ਪੁਆਇੰਟ। ਪਹਿਲਾਂ ਇਸ ਦੇ ਵਿੱਚ ਤੁਹਾਨੂੰ ਪਤਾ ਵੀ ਅਰੈਸਟ ਕਰਦੇ ਸੀ ਕਈ ਵਾਰੀ, ਜੇ ਉਹ ਫੂਕ ਨਹੀਂ ਸੀ ਮਰਾਉਂਦੇ, ਬਾਅਦ ਦੇ ਵਿੱਚ ਕਈ ਵਕੀਲਾਂ ਥਰੂ ਬਚ ਵੀ ਜਾਂਦੇ ਸਨ। ਪਰ ਹੁਣ ਇਸ ਦੇ ਵਿੱਚ ਉਹਨਾਂ ਬਹੁਤ ਸਖਤੀ ਕੀਤੀ ਹੈ, ਕਿਉਂਕਿ ਸ਼ਰਾਬ ਜ਼ਿਆਦਾ ਜਿਹੜੇ ਐਕਸੀਡੈਂਟ ਹਨ ਸ਼ਰਾਬ ਪੀਣ ਦੇ ਨਾਲ ਜਾਂ ਰੈਕਲੈਸ ਡਰਾਈਵਿੰਗ ਦੇ ਨਾਲ, ਜਾਂ ਸਭ ਤੋਂ ਜ਼ਿਆਦਾ ਜਿਹੜੇ ਫੋਨ ਦੇ ਜਦੋਂ ਟੈਕਸਟ ਮੈਸੇਜ ਕਰਦੇ ਹਾਂ ਚਲਦੀ ਗੱਡੀ ਚਲਾਉਂਦਿਆਂ ਚਲਾਉਂਦਿਆਂ, ਉਸ ਦੇ ਵਿੱਚ ਉਹਦੇ ਜਿਹੜੇ ਐਕਸੀਡੈਂਟ ਹਨ, ਉਹ ਜਾਣੇ ਕਿ ਅਲਕੋਹਲ ਡਰਿੰਕ ਡਰਾਈਵਿੰਗ ਦੇ ਨਾਲੋਂ ਵੀ ਜ਼ਿਆਦਾ ਉਹਨਾਂ ਦੀ ਜਿਹੜੀ ਐਵਰੇਜ ਆਈ ਹੈ, ਜਿਹੜੇ ਗੱਡੀ ਚਲਾਉਂਦੇ ਆ, ਜਿਹੜੇ ਫੋਨ ਚਲਾਉਂਦੇ ਹਨ। ਇਹਦੇ ਵਿੱਚ ਸ਼ੱਕ ਕੋਈ ਨਹੀਂ ਕਿ ਆਲਮੋਸਟ ਕਾਫੀ ਐਵਰੇਜ ਦੇ ਵਿੱਚ ਸਾਰੇ ਹੀ ਫੋਨ ਹੌਲੀ ਹੌਲੀ ਆਪਣੇ ਵੱਲੋਂ ਦਾਅ ਜਿਹਾ ਲਾ ਲੈਂਦੇ ਹਨ, ਪਰ ਹੁਣ ਇਸ ਦੇ ਉੱਤੇ ਬਹੁਤ ਸਖਤੀ ਹੋ ਚੁੱਕੀ ਹੈ। ਅਨਲਾਇਸੈਂਸਡ ਡਰਾਈਵਿੰਗ, ਜੇ ਤੁਹਾਡੇ ਕੋਲ ਲਾਇਸੈਂਸ ਨਹੀਂ, ਤੁਸੀਂ ਗੱਡੀ ਚਲਾ ਰਹੇ ਹੋ, ਪਹਿਲਾਂ ਇਸ ਦਾ ਕੋਈ ਪੁਆਇੰਟ ਨਹੀਂ ਸੀ ਹੁੰਦਾ, ਤੁਹਾਨੂੰ ਟਿਕਟ ਦੇ ਕੇ ਛੱਡ ਦਿੰਦੇ ਸੀ ਜਾਂ ਆਈਡੀ ਦੇ ਕੇ ਛੱਡ ਦਿੰਦੇ ਸੀ, ਪਰ ਹੁਣ 11 ਪੁਆਇੰਟ, 11 ਪੁਆਇੰਟ ਤੁਹਾਡੇ ਮੁੜ ਕੇ ਜਦੋਂ ਤੁਸੀਂ ਲਾਇਸੈਂਸ ਬਣਾ ਵੀ ਲਓਗੇ, ਤੁਸੀਂ ਤਾਂ ਵੀ ਗੱਡੀ ਨਹੀਂ ਚਲਾ ਸਕਦੇ। ਸਕੂਲ ਬੱਸ ਪਾਸਿੰਗ, ਜੇ ਤੁਸੀਂ ਸਕੂਲ ਬੱਸ ਪਾਸ ਕਰ ਰਹੇ ਹੋ ਲੀਗਲ ਤਰੀਕੇ ਦੇ ਨਾਲ, ਜੇ ਤੇ ਬੱਸ ਜਾ ਰਹੀ ਹੈ, ਉਹ ਨੋ ਪ੍ਰੋਬਲਮ। ਜੇ ਤੁਸੀਂ ਗਲਤ ਤਰੀਕੇ ਦੇ ਨਾਲ ਸਕੂਲ ਨੂੰ ਬੱਸ ਕ੍ਰਾਸ ਕਰਦੇ ਹੋਣ, ਉਹਦੇ ਸਿਗਨਲ ਚੱਲਦੇ ਹੋਣ, ਫਲੈਸ਼ ਲਾਈਟਾਂ ਚੱਲਦੀਆਂ ਹੋਣ, ਸਟਾਪ ਦੇ ਸਾਈਨ ਹੋਣ, ਤੁਸੀਂ ਕਰਦੇ ਹੋ, ਤੁਹਾਡੇ 8 ਪੁਆਇੰਟਸ ਜਿਹੜੇ ਜਾ ਸਕਦੇ ਹਨ। ਸੈੱਲ ਫੋਨ ਦੇ ਪਹਿਲਾਂ 2 ਪੁਆਇੰਟ ਹੁੰਦੇ ਸੀ, ਹੁਣ ਸੈੱਲ ਫੋਨ ਯੂਜ਼ ਕਰਨ ਦੇ ਵੀ 5 ਪੁਆਇੰਟ ਉਹਨਾਂ ਨੇ ਕਰ ਦਿੱਤੇ ਹਨ। 5 ਪੁਆਇੰਟ ਉਹਨਾਂ ਨੇ ਸੈੱਲ ਫੋਨ ਦੇ ਕੀਤੇ ਹਨ। ਸੋ ਹੁਣ ਇਹ ਸੋਚ ਲਓ ਬਈ ਇੱਕ ਟਿਕਟ ਦੇ ਨਾਲ ਵੀ ਜਿਹੜਾ ਤੁਹਾਡਾ ਲਾਇਸੈਂਸ ਜਾ ਸਕਦਾ ਹੈ। ਬਹੁਤ ਜ਼ਿਆਦਾ ਸਖਤੀ ਹੋ ਰਹੀ ਹੈ, ਕਿਉਂਕਿ ਉਹਦੇ ਨਾਲ ਇੰਸ਼ੋਰੈਂਸਾਂ ਜਿਹੜੀਆਂ ਉਹ ਵੀ ਬੜੀਆਂ ਹਾਈ ਜਾਣਗੀਆਂ ਜਦੋਂ ਇੰਨੇ ਇੰਨੇ ਪੁਆਇੰਟ ਲਾਇਸੈਂਸ ਦੇ ਉੱਤੇ ਚੜ੍ਹ ਜਾਣਗੇ। ਉਹਨਾਂ ਨੇ ਹੁਣ ਕੋਈ ਵੀ ਜਿਹੜਾ ਲਾ ਹੈ, ਨੋ ਟੱਚ ਲਾ ਜਿਹੜਾ ਹੈ, ਨੋ ਟੱਚ ਲਾ, ਫੋਨ ਨੂੰ ਜਿਹੜਾ ਤੁਸੀਂ ਟੱਚ ਵੀ ਨਹੀਂ ਕਰ ਸਕਦੇ। ਕਈ ਵਾਰੀ ਜਦੋਂ ਪੁਲਿਸ ਵਾਲੇ ਰੋਕਦੇ ਸਨ ਤੇ ਆਪਾਂ ਕਹਿ ਦਿੰਦੇ ਸੀ ਮੈਂ ਤੇ ਫੋਨ ਥੱਲੇ ਰੱਖਿਆ ਏ, ਜਾਂ ਮੈਂ ਤੇ ਫੋਨ ਪਰੇ ਕੀਤਾ, ਮੈਂ ਤੇ ਫੋਨ ਸੁਣਿਆ ਹੀ ਨਹੀਂਗਾ। ਹੁਣ ਉਹ ਕਹਿੰਦੇ ਹਨ, no prohibits any physical handling of a device even when temporary stopped such as a red light. ਭਾਵੇਂ ਤੁਸੀਂ ਰੈੱਡ ਲਾਈਟ ਤੇ ਖੜ੍ਹੇ ਹੋ, ਜੇ ਤੁਸੀਂ ਫੋਨ ਆਲੇ ਦੁਆਲੇ ਚੋਰੀ ਚੋਰੀ ਦੇਖ ਕੇ ਸੁਣਨਾ ਸ਼ੁਰੂ ਕਰ ਦਿੱਤਾ, ਉੱਥੇ ਕੋਈ ਬਹਾਨਾ ਨਹੀਂ ਚੱਲਣਾ, ਉਹ ਵੀ ਤੁਹਾਨੂੰ ਫਿਰ ਟਿਕਟ ਮਿਲ ਜਾਣੀ ਹੈ। ਸੋ ਅੱਜ ਸਾਨੂੰ ਸਾਡੇ ਦੋਸਤ ਦਵਿੰਦਰ ਦੇਵ ਜੀ, ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਸਾਰੀ ਕਿ ਛੇਤੀ ਤੋਂ ਛੇਤੀ ਆਪਣੇ ਜਿੰਨੇ ਵੀ ਪ੍ਰੋਗਰਾਮ ਦੇਖਦੇ ਨੇ ਸਾਰਿਆਂ ਨੂੰ ਇਨਫੋਰਮੇਸ਼ਨ ਦੇ ਦਿਓ, ਇਸ ਤੋਂ ਪਹਿਲਾਂ ਕਿ ਆਪਾਂ ਨੂੰ ਗੱਡੀਆਂ ਚਲਾਉਣ ਦੇ ਵਿੱਚ ਪ੍ਰੋਬਲਮ ਆਵੇ। ਜੇ ਇੱਥੇ ਲਾਇਸੈਂਸ ਨਹੀਂ ਤੇ ਬੰਦਾ 50% ਉੱਦਾਂ ਹੀ ਕੰਮ ਬੜਾ ਖਰਾਬ ਹੋ ਜਾਂਦਾ ਹੈ। ਬੜੇ ਲਾਇਸੈਂਸ ਜਾ ਵੀ ਰਹੇ ਹਨ ਜਿਨ੍ਹਾਂ ਨੇ ਕਰੋਨਾ ਦੇ ਟਾਈਮ ਦੇ ਉੱਤੇ ਕੰਪਿਊਟਰ ਦੇ ਟੈਸਟ ਦਿੱਤੇ ਸਨ, ਆਨਲਾਈਨ ਟੈਸਟ ਦਿੱਤੇ ਸੀ, ਭਾਵੇਂ ਆਪ ਦਿੱਤੇ ਸੀ, ਭਾਵੇਂ ਨਕਲ ਮਾਰ ਕੇ ਦਿੱਤੇ ਸੀ, ਪਰ ਉਹਨਾਂ ਨੂੰ ਜਦੋਂ ਦੁਬਾਰਾ ਬੁਲਾ ਕੇ ਟੈਸਟ ਲਾਉਂਦੇ ਹਨ, ਜਿਹੜਾ ਟੈਸਟ ਫੇਲ ਹੋ ਗਿਆ, ਭਾਵੇਂ ਲਰਨਿੰਗ ਦੇ ਵਿੱਚ ਹੋ ਜੇ, ਭਾਵੇਂ ਡਰਾਈਵਿੰਗ ਦੇ ਵਿੱਚ ਹੋ ਜੇ, ਉਹਦਾ ਫਿਰ ਉਹ ਲਾਇਸੈਂਸ ਰੱਖ ਲੈਂਦੇ ਹਨ। ਸਾਨੂੰ ਬਹੁਤ ਹੀ ਕਾਲਸ ਆਈਆਂ, ਸਾਨੂੰ ਬਹੁਤ ਲੋਕ ਜਾਣਦੇ ਹਨ ਜਿਹਨਾਂ ਵਿਚਾਰਿਆਂ ਨੂੰ ਕਿੰਨੇ ਕਿੰਨੇ ਸਾਲ ਹੋ ਗਏ ਅਸੀਂ ਗੱਡੀ ਚਲਾਉਂਦਿਆਂ, ਕਈ ਸਿਟੀਜ਼ਨ ਹਨ, ਉਹਨਾਂ ਦੇ ਵੀ ਲਾਇਸੈਂਸ ਉਹਨਾਂ ਰੱਖ ਲਏ ਹਨ ਜਦੋਂ ਉਹ ਟੈਸਟ ਪਾਸ ਨਹੀਂ ਕੀਤਾ। ਸੋ ਇਹ ਪਹਿਲੀ ਵਾਰੀ ਹੈ ਕਿ ਅਸੀਂ ਜਦੋਂ ਦੇ ਇਸ ਕੰਟਰੀ ਵਿੱਚ ਆਏ ਹਾਂ ਕਿ ਇੰਨੀ ਡਰਾਈਵਿੰਗ ਦੇ ਉੱਤੇ ਇੰਨੇ ਸਟ੍ਰਿਕਟ ਜਿਹੜੇ ਕਾਨੂੰਨ ਬਣੇ ਹਨ। ਕੋਈ ਸਮਾਂ ਹੁੰਦਾ ਸੀ, ਬੜੀ ਪੁਰਾਣੀ ਗੱਲ ਹੈ, ਕਿ ਜਦੋਂ ਕਦੇ ਅਸੀਂ ਸੁਣਿਆ ਹੀ ਨਹੀਂ ਸੀ ਕਿਸੇ ਨੂੰ ਡਰਿੰਕ ਕਰਦਿਆਂ ਟਿਕਟ ਮਿਲੀ ਹੋਵੇ, ਡਰੰਕ ਐਂਡ ਡਰਾਈਵ the ticket ਹੋਵੇ, ਉਦੋਂ ਵੀ ਇਦਾਂ ਦੀਆਂ ਟਿਕਟਾਂ ਨਹੀਂ ਸੀ। ਪਰ ਉਸ ਤੋਂ ਬਾਅਦ ਇੰਨਾ ਜ਼ਿਆਦਾ ਲੋਕਾਂ ਨੇ ਲਾਪਰਵਾਹੀਆਂ ਕੀਤੀਆਂ, ਨੁਕਸਾਨ ਕੀਤੇ, ਜਾਨਾਂ ਚਲੇ ਗਈਆਂ, ਮਾਲੀ ਨੁਕਸਾਨ ਹੋਏ। ਉਸ ਤੋਂ ਬਾਅਦ ਇਹਨਾਂ ਨੇ ਕਾਨੂੰਨ ਬੜੇ ਕਰ ਦਿੱਤੇ ਸਖਤ। ਸੋ ਹੁਣ ਸਾਰੇ ਜਣੇ ਹੀ ਤੁਸੀਂ ਹੋ ਜਾਓ ਧਿਆਨ ਦੇ ਨਾਲ, ਆਪਣੀ ਆਪਣੀ ਜਦੋਂ ਗੱਡੀ ਚਲਾਉਣੀ ਹੈ, ਆਪਣੀ ਮੰਜ਼ਿਲ ਤੇ ਪਹੁੰਚ ਕੇ ਜੇ ਕੋਈ ਜ਼ਰੂਰੀ ਫੋਨ ਹੈ, ਬੈਲ ਸੁਣ ਲਓ ਜਾਂ ਸਾਈਡ ਤੇ ਗੱਡੀ ਲਾ ਕੇ ਕਿਤੇ ਸੇਫ ਜਗ੍ਹਾ ਦੇ ਉੱਤੇ ਸੁਣੋ, ਕਿਉਂਕਿ ਜੇ ਲਾਇਸੈਂਸ ਚਲਾ ਗਿਆ ਤੇ ਆਪਣਾ ਕੰਮ ਬੜਾ ਖਰਾਬ ਹੋ ਜਾਣਾ। ਸੋ ਬਹੁਤ ਧਿਆਨ ਦੇ ਨਾਲ। ਇਹ ਸੀ ਸਾਡਾ ਅੱਜ ਦਾ ਤੁਹਾਨੂੰ ਇੱਕ ਅਲਰਟ ਕਰਨਾ ਸੀ ਇਹਦੇ ਲਈ ਕਿ ਇਹ ਕਾਨੂੰਨ ਜਿਹੜਾ ਹੈ ਫਰਵਰੀ 16 ਤੋਂ ਸ਼ੁਰੂ ਹੋ ਰਿਹਾ ਹੈ। ਸੋ ਇੱਕ ਅੱਧੇ ਦਿਨ 'ਚ ਸ਼ੁਰੂ ਹੋ ਜਾਣਾ, ਤਾਂ ਬੜੇ ਧਿਆਨ ਦੇ ਨਾਲ ਇਸ ਤੋਂ ਪਹਿਲਾਂ ਕਿ ਤੁਸੀਂ ਟੂ ਲੇਟ ਹੋ ਜਾਵੇ ਕਿ ਅਸੀਂ ਪੁਆਇੰਟ ਨਾ ਆਪਣੇ ਗਵਾਈਏ। ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ Gal Kitteyan Door Jandi Hai। ਇਹ ਗੱਲ ਕਿਸੇ ਨੂੰ ਦੱਸੀ ਨਾ, ਪਰ ਤੁਸੀਂ ਦੱਸ ਦਿਓ ਸਾਰਿਆਂ ਨੂੰ, ਇਹ ਗੱਲ ਦੱਸਣ ਵਾਲੀ ਹੈ, ਇਹ ਜ਼ਰੂਰ ਦੱਸਿਓ। ਸੋ ਬੜੀ ਛੇਤੀ ਫਿਰ ਤੁਹਾਡੇ ਨਾਲ ਅਗਲੇ ਕਿਸੇ ਮੈਸੇਜ ਤੇ, ਕਿਸੇ ਮੁੱਦੇ ਤੇ ਗੱਲਬਾਤ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।